ਸਿਆਣਪ ਇਸ ਦੇ ਵਿੱਚ ਨਹੀਂ ਹੈਗੀ ਕਿ ਤੁਹਾਨੂੰ ਪਤਾ ਹੈ ਕਿੱਥੇ ਬੋਲਣਾ ਹੈ। ਉਹ ਕਹਿੰਦਾ ਸਿਆਣਪ ਇਸ ਦੇ ਵਿੱਚ ਹੈ ਕਿ ਤੁਹਾਨੂੰ ਪਤਾ ਹੈ ਕਿੱਥੇ ਚੁੱਪ ਰਹਿਣਾ ਹੈ। ਘੱਟ ਬੋਲਣਾ ਸਿਆਣਪ ਦੀ ਨਿਸ਼ਾਨੀ ਹੁੰਦੀ ਹੈ, ਚੁੱਪ ਰਹਿਣਾ ਅਮੀਰੀ ਦੀ ਨਿਸ਼ਾਨੀ ਹੁੰਦੀ ਹੈ। ਤਿੰਨ ਥਾਵਾਂ ਤੇ ਹਮੇਸ਼ਾ ਚੁੱਪ ਰਹੋ। ਪਹਿਲਾਂ, ਜਦੋਂ ਤੁਸੀਂ ਕ੍ਰੋਧ ਨਾਲ ਭਰੇ ਹੋਏ ਹੋ, ਚੁੱਪ ਕਰ ਜਾਓ। ਦੂਸਰਾ, ਜਦੋਂ ਤੁਸੀਂ ਕਿਸੇ ਨੂੰ ਸੁਣ ਰਹੇ ਹੋ, ਚੁੱਪ ਕਰ ਜਾਓ। ਤੀਸਰਾ, ਜਿੱਥੇ ਤੁਹਾਡੇ ਬੋਲਾਂ ਦੀ ਕਦਰ ਨਹੀਂ, ਚੁੱਪ ਕਰ ਜਾਓ। ਬੋਲਣਾ ਹੈ ਤੇ ਫਿਰ ਮਹਾਰਾਜ ਜੀ ਕਹਿੰਦੇ, ਬਾਬਾ ਬੋਲਣਾ ਕਿਆ ਕਹੀਐ, ਜੈਸੇ RAM ਨਾਮ ਰਵ ਰਹੀਐ।